ਦੀਆਂ ਸਰਕਾਰਾਂ ਨੇ ਜੋ ਮਤਲਬ ਕਿ ਮਤਲਬ ਕਿ ਗੰਦ ਘੋਲਿਆ, ਜੋ ਮਤਲਬ ਕਿ ਕੂੜਾ ਖਿਲਾਰਿਆ, ਤੇ ਉਹਦੇ ਕਰਕੇ ਅੱਜ ਇਹ ਸਾਰੇ ਡੈਰੀਆਂ ਵਾਲੇ ਸੰਤਾਪ ਭੁਗਤ ਰਹੇ ਨੇ।
ਜਿਹੜੇ ਬਿਜਲੀ ਦੇ ਕਨੈਕਸ਼ਨ ਕੱਟੇ ਗਏ ਆ, ਉਹਦੇ ਬਾਰੇ ਐਮਐਲਏ ਸਾਹਿਬ ਨੂੰ ਦੱਸਿਆ ਗਿਆ
ਡੈਰੀਆਂ ਵਾਲਾ ਮਤਲਬ ਕਿ ਅੱਜ ਮੁਸ਼ਕਲਾਂ 'ਚ ਆਏ ਹੋਏ ਨੇ ਔਰ ਅੱਜ ਪਾਣੀ ਖਰਾਬ ਹੋਣ ਕਰਕੇ ਮਤਲਬ ਕਿ ਲੋਕ ਲੱਖਾਂ ਦੀ ਤਾਦਾਦ ਨਾਲ ਮਤਲਬ ਕਿ ਕੈਂਸਰ ਦੀ ਮਤਲਬ ਕਿ ਬਿਮਾਰੀ 'ਚ ਲਪੇਟ 'ਚ ਆ ਗਏ ਨੇ ਔਰ ਕਾਲਾ ਪੀਲੀਆ ਮਤਲਬ ਕਿ ਹੋ ਹੋ ਗਿਆ ਵਾ।
ਵੀ ਸਾਡਾ ਇਹਨਾਂ ਦਾ ਹੱਲ ਕਰਾਓ, ਸਾਡੇ ਕਨੈਕਸ਼ਨ ਨਵਾਂ ਉਹ ਕਹਿੰਦੇ ਵੀ ਸੀਵਰੇਜ ਬੋਰਡ ਤੋਂ ਜਦ ਤੱਕ ਨਾਲੀਆਂ ਪ੍ਰੋਪਰ ਬਣ ਬਣਦੀਆਂ ਨਹੀਂ, ਠੀਕ ਆ ਜੀ, ਜਦ ਤੱਕ ਪ੍ਰੋਪਰ ਨਾਲੀਆਂ ਦੀ ਜਿਹੜੀਆਂ ਨਾਲੀਆਂ ਬਣ ਰਹੀਆਂ ਨੇ ਜਾਂ ਜਿਹਨਾਂ ਬਣੀਆਂ ਹੋਈਆਂ ਦੀ ਢਾਲ ਗਲਤ ਆ,
ਤੇ ਅੱਜ ਮੇਰੀ ਜਿਹੜੀ ਡਿਊਟੀ ਲਾਈ ਆ ਔਰ ਮੈਂ ਵੀ ਹਰ ਸਮੇਂ ਇਹਨਾਂ ਨਾਲ ਖੜ੍ਹਾ ਵਾਂ।
ਉਹ ਕਨੈਕਸ਼ਨ ਨਹੀਂ ਜੁੜ ਰਹੇ।
ਤੇ ਕਹਿਣ ਦਾ ਮਤਲਬ ਜਿੰਨਾ ਵੀ ਕੰਮ ਹੋਇਆ, ਜਿਹੜਾ ਪਹਿਲਾਂ ਤਾਂ ਪਹਿਲੀਆਂ ਸਰਕਾਰਾਂ ਨੇ ਸਹੀ ਨਹੀਂ ਕੀਤਾ, ਜਿਹੜਾ ਹੁਣ ਵੀ ਹੋਇਆ ਸੀਵਰੇਜ ਬੋਰਡ ਨੇ ਕੀਤਾ, ਉਹ ਕੁਛ ਨਾਲੀਆਂ ਕੁਛ ਨਹੀਂ ਬਣਾਈਆਂ ਤੇ ਕੁਝ ਜਿਹੜੀਆਂ ਬਣਾਈਆਂ ਉਹ ਸਹੀ ਨਹੀਂ ਬਣਾਈਆਂ।
ਈਟੀਪੀ ਈਟੀਪੀ ਪਲਾਂਟ ਨਾਲ ਪਾਣੀ ਦੇ ਕਨੈਕਸ਼ਨ ਨਹੀਂ ਜੁੜ ਰਹੇ, ਉਨੀ ਦੇਰ ਇਹ ਬਿਜਲੀ ਨਹੀਂ ਲੱਗਣੀ।
ਉਹਨਾਂ ਦੀ ਖਿਚਾਈ ਹਮੇਸ਼ਾ ਤੁਸੀਂ ਦੇਖਿਆ ਹੋਣਾ ਔਨ ਰਿਕਾਰਡ ਵੀ ਦੇਖਿਆ ਹੋਣਾ ਵਾ, ਉਹਨਾਂ ਦੀ ਖਿਚਾਈ ਕਰ ਰਹੇ ਆ ਕਿਉਂਕਿ ਉਹ ਲੱਖਾਂ ਰੁਪਈਆ ਉਹਨੂੰ ਜਿਹੜੇ ਮਤਲਬ ਕਿ ਇਹਨਾਂ ਦੇ ਟੈਕਸਾਂ ਦੇ ਪੈਸੇ 'ਚੋਂ ਤਨਖਾਹ ਮਿਲਦੀ ਆ, ਉਹ ਇਸੇ ਕਰਕੇ ਮਿਲਦੀ ਆ ਕੰਮ ਕਰਨ ਵਾਸਤੇ।
ਇਹੀ ਤਾਂ ਗੱਲ ਸੋਚਣ ਵਾਲੀ ਹੈ ਜੀ। ਪਿਛਲੇ ਪੰਤਾਲੀ ਸਾਲਾਂ ਤੋਂ ਜੋ ਸਾਡਾ ਗੋਹਾ ਪਾਣੀ ਸਿੱਧਾ ਦਰਿਆ ਦੇ ਵਿੱਚ ਜਾ ਰਿਹਾ, ਠੀਕ ਆ ਜੀ।
ਸਰ, ਕਨੈਕਸ਼ਨ ਜਿਹੜੇ ਕੱਟੇ ਗਏ, ਹੁਣ
ਸਾਨੂੰ
ਉਹ ਬਿਲਕੁਲ ਉਹਦਾ ਹੱਲ ਕਰਾ ਰਹੇ ਜੀ, ਉਹਦਾ ਮਤਲਬ ਕਿ
ਕਿੰਨੀ ਕੁ ਦਿੱਕਤ ਆ ਰਹੀ ਹੈ?
ਪੰਤਾਲੀ ਸਾਲ ਪਹਿਲਾਂ ਸਾਨੂੰ ਬੁੱਢੇ ਦਰਿਆ ਦੇ ਕੰਢੇ ਤੇ ਵਸਾਇਆ, ਉਹਨਾਂ ਨੇ ਕੁਝ ਨਹੀਂ ਸੋਚਿਆ ਕਿਸੇ ਨੇ ਵੀ ਵੀ ਡੈਰੀਆਂ ਦਾ ਗੋਹਾ ਪਾਣੀ ਕਿੱਥੇ ਜਾਊਗਾ।
ਉਹ ਲਾਤੀ ਡਿਊਟੀ ਤੇ ਨਾਲੀ ਦੋ ਦਿਨ 'ਚ ਤਿਆਰ ਹੋ ਕੇ ਬਿਲਕੁਲ ਪਾਣੀ ਮਤਲਬ ਕਿ ਸਾ- ਮਤਲਬ ਕਿ ਸਹੀ ਕਰਕੇ ਇਹਨਾਂ ਦਾ ਕਨੈਕਸ਼ਨ ਵੀ ਚਲਾ ਰਹੇ ਆ। ਉਹ ਮੇਰੀ ਡਿਊਟੀ ਆ।
ਉਹਨਾਂ ਨੇ ਡੈਰੀਆਂ ਦੀਆਂ, ਗਲੀਆਂ ਦੀਆਂ ਨਾਲੀ ਪਾਣੀ ਦੀਆਂ ਸਾਰੀਆਂ ਢਾਲਾਂ ਦਰਿਆ ਦੇ।
ਜੀ ਉਹਨੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ
ਇਹੀ ਕਹਿਣਾ ਚਾਹੇ, ਸਾਨੂੰ ਤੰਗ ਘੱਟ ਕਰੋ, ਸਾਡਾ ਕੰਮ ਕਰਾਓ। ਅਸੀਂ ਤੁਹਾਡੇ ਨਾਲ ਸਹਿਮਤ ਹੋ ਗਏ, ਗੋਹਾ ਚੱਕਣ ਲੱਗ ਗਏ। ਹੁਣ ਤੁਸੀਂ ਕੀ ਚਾਹੁੰਦੇ ਹੋ, ਦੱਸੋ?
ਐਮਐਲਏ ਸਾਹਿਬ ਆਏ, ਕੀ ਭਰੋਸਾ ਦਵਾਇਆ?
ਐਮਐਲਏ ਸਾਹਿਬ ਤੇ ਸਾਨੂੰ ਭਰੋਸਾ ਵਾ, ਅਸੀਂ ਤਾਂ ਹੀ ਜਾਂਦੇ ਬਾਰ-ਬਾਰ। ਸਾਨੂੰ ਮਾਣ ਉਹਨਾਂ ਤੇ, ਉਹ ਸਾਡਾ ਮਾਣ ਜ਼ਰੂਰ ਰੱਖਣਗੇ।
ਲੱਗਦਾ ਨਹੀਂ ਅਫਸਰ ਉਹਨਾਂ ਦਾ ਕਹਿਣਾ ਨਹੀਂ ਮੰਨਦੇ? ਗਿਆਰਾਂ ਦਾ ਟਾਈਮ ਸੀ, ਸਾਢੇ
ਕਿਉਂ ਨਹੀਂ ਮੰਨਦੇ ਜੀ? ਠੋਕ।
ਜੇ ਜੇ ਜੇ
ਬਾਰਾਂ ਹੋ ਗਏ, ਹੁਣ ਤੱਕ ਨਹੀਂ ਆਏ। ਕੀ ਕਹਿਣਾ ਚਾਹੋਗੇ?
ਹਾਂ
ਇੱਕ ਮਿੰਟ, ਹਾਂਜੀ।
ਕਹਿਣਾ ਜੇ ਕਹਿਣਾ ਮੰਨਦੇ ਹੁੰਦੇ ਤਾਂ ਅੱਜ ਇਹ ਹਾਲਾਤ ਨਾ ਹੁੰਦੇ, ਠੀਕ ਆ ਜੀ।
ਹਾਂ ਹਾਂ।
ਜੇ ਪੋਲਿਊਸ਼ਨ ਬੋਰਡ।
ਹਾਂ ਸਰ, ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹ ਰਿਹਾ ਕਿ ਜਿਹੜਾ ਸਾਡਾ ਈ ਟੀ ਪੀ ਹੈ, ਉੱਥੇ ਗੋਹੇ ਵਗੈਰਾ ਦਾ ਇਸ਼ੂ ਸੀਗਾ ਕੋਈ, ਅਤੇ ਉਹ ਅਸੀਂ ਪ੍ਰਧਾਨ ਜੀ ਨੂੰ ਇੱਥੇ ਦੱਸਿਆ, ਐਮ ਐਲ ਏ ਸਾਹਿਬ ਨੂੰ ਦੱਸਿਆ, ਅਤੇ ਉਹਨਾਂ ਨੇ ਸੁਨਿਸ਼ਚਿਤ ਕੀਤਾ ਸਾਨੂੰ ਕਿ ਉਹਦਾ ਗੋਹੇ ਦਾ ਹੱਲ ਉਹ ਕਰ ਰਹੇ ਨੇ। ਇਹਨਾਂ ਨੇ ਇੱਕ ਅਲੱਗ ਤੋਂ ਕਾਰਪੋਰੇਸ਼ਨ ਨੇ ਕਿਸੇ ਨੂੰ ਠੇਕਾ ਦਿੱਤਾ ਹੈ ਅਤੇ ਉਹ ਗੋਹਾ ਚੱਕ ਰਿਹਾ। ਤੋਂ ਸਾਨੂੰ ਉਮੀਦ ਹੈ ਕਿ ਜਿਹੜਾ ਇੱਥੇ ਸਾਡੇ ਕੋਲ ਗੋਹਾ ਆਉਣਾ ਘਟੇਗਾ ਅਤੇ ਈ ਟੀ ਪੀ 'ਤੇ ਜਿਹੜਾ ਟੈਸਟ ਹੈਗੇ ਨੇ ਸਾਡੇ, ਉਹਦੇ ਪ੍ਰੋਪਰ ਰਿਜ਼ਲਟਸ ਆ ਸਕਣਗੇ। ਰਹਿ ਗਈ ਗੱਲ ਸਰ ਜਿਹੜੇ ਇਹਨਾਂ ਦੇ ਕਨੈਕਸ਼ਨ ਕੱਟਣ ਦੀ ਹੈ, ਉਹਦੇ ਬਾਰੇ ਅਸੀਂ ਪੀ ਪੀ ਸੀ ਬੀ ਨੂੰ ਚਲੋ ਗੁਜ਼ਾਰਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਕਨੈਕਸ਼ਨ ਰੀਸਟੋਰ ਕੀਤੇ ਜਾ ਸਕਣ ਅਤੇ ਜਿਹੜੀ ਸਾਡੀ ਰਹਿੰਦੀ ਡਰੇਨ ਹੈ ਅਤੇ ਉਹ ਵੀ ਅਸੀਂ ਕੰਪਲੀਟ ਕਰ ਰਹੇ ਹਾਂ।
ਸਰ, ਤੁਸੀਂ ਮੌਕਾ ਖੁਦ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਜਿਹੜੇ ਡੰਗਰ ਲਾਈਟ ਤੋਂ ਬਿਨਾਂ, ਪਾਣੀ ਤੋਂ ਬਿਨਾਂ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਜੀ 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 ਜੀ
ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਡੰਗਰ ਇਹਨਾਂ ਦੇ ਬਿਮਾਰ ਵੀ ਹੋਣਗੇ?
ਜੀ ਸਰ, ਇਹਨਾਂ ਨੂੰ ਸਰ ਇਹੀ ਬੇਨਤੀ ਸੀਗੀ ਕਿ ਸਾਹਮਣੇ ਜਿਹੜਾ ਸਾਡੀ ਡਰੇਨ ਬਣੀ ਹੋਈ ਹੈ, ਇਹਦੇ ਵਿੱਚ ਪਾਣੀ ਪਾ ਦੇਣ। ਹੁਣ ਇਹਨਾਂ ਦੇ ਸਿਰਫ ਉਹ ਇਲੈਕਟ੍ਰੀਸਿਟੀ ਦਾ ਕਨੈਕਸ਼ਨ ਨਹੀਂ ਹੈ, ਉਹਦੇ ਰਿਗਾਰਡਿੰਗ ਅਸੀਂ ਬੇਨਤੀ ਕਰ ਰਹੇ ਹਾਂ ਪੀ ਪੀ ਸੀ ਬੀ ਨੂੰ।
ਤੇ ਹੁਣ ਕੋਈ ਲੈਟਰ ਤੁਸੀਂ ਲਿਖ ਰਹੇ ਹੋ ਕੋਈ?
ਉਹ ਮੈਂ ਇੱਕ ਲੈਟਰ ਲਿਖ ਕੇ ਦੇਵਾਂਗਾ
ਕਦ ਤੱਕ ਕਨੈਕਸ਼ਨ ਜਿਹੜਾ ਲਾਈਟ ਉਹਨਾਂ ਦੀ ਚੱਲੂਗੀ ਜਿਹੜੀ?
ਸਰ। ਦੇਖੋ, ਮੈਂ ਤਾਂ ਹੁਣੇ ਲੈਟਰ ਇੱਕ ਲਿਖ ਕੇ ਦੇਣ ਲੱਗਾ ਅਤੇ ਉਹਦੇ ਬਾਰੇ ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੋਏਗੀ ਕਿ ਅੱਜ ਹੀ ਚਾਹੇ ਉਹ ਰੀਸਟੋਰ ਕਰ ਦੇਣ ਸਰ।
ਜੀ।
ਮੇਰੀ ਤਾਂ ਉਹਨਾਂ ਨੂੰ ਬੇਨਤੀ ਇਹੀ ਹੋਏਗੀ।
ਹਾਂਜੀ।
ਹਾਂਜੀ।
ਦੇਖੋ ਜੀ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਪਿਛਲੇ ਲੰਬੇ ਸਮੇਂ ਤੋਂ ਸਾਡੇ ਤੇ ਐਫ ਆਈ ਆਰ ਦਰਜ ਹੋ ਰਹੀਆਂ ਨੇ, ਠੀਕ ਆ ਜੀ। ਚਲਾਨ ਸਾਡੇ ਕੱਟੇ ਗਏ, ਠੀਕ ਆ ਜੀ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸਾਡੇ ਹੁਣ ਬਿਜਲੀ ਦੇ ਕਨੈਕਸ਼ਨ ਕੱਟੇ ਗਏ। ਤਿੰਨ ਦਿਨ ਹੋ ਗਏ ਮੀਟਰ ਲਾਏ ਗਏ ਨੇ। ਬੇਜ਼ਬਾਨ ਪਸ਼ੂ ਨੇ, ਡੇਢ ਤੋਂ ਦੋ ਲੱਖ ਦੀ ਸਾਡੀ ਮੱਝ ਆ।
ਨਾ ਲੋਗੋ ਸੈਂਟਰ
ਦੇਖ ਲਓ ਹਾਲ ਕੀ ਦੇ ਵਿੱਚ ਪਾਣੀ ਨਾ ਹੋਣ ਕਰਕੇ ਪਾਣੀ ਦਾ ਮੱਝਾਂ ਸਾਡੀਆਂ ਪਾਣੀ ਦੇ ਵਿੱਚ ਬੈਠੀਆਂ ਨੇ, ਠੀਕ ਆ ਜੀ। ਅਸੀਂ ਪਰੇਸ਼ਾਨ ਹੋਏ ਪਏ ਹਾਂ, ਅਸੀਂ ਕਿੱਧਰ ਜਾਈਏ, ਕੀ ਕਰੀਏ ਅਸੀਂ? ਠੀਕ ਆ ਜੀ। ਮੀਟਰ ਸਾਡੇ ਕਨੈਕਸ਼ਨ ਕੱਟ ਤੇ। ਮੇਰੀ ਤਾਂ ਬੇਨਤੀ ਆ, ਸਰਕਾਰ ਅੱਗੇ ਅਪੀਲ ਆ ਵੀ ਇਹ ਜਲਦੀ ਤੋਂ ਜਲਦੀ ਸਾਡੇ ਮੀਟਰ ਦੇ ਕਨੈਕਸ਼ਨ ਲਵਾਏ ਜਾਣ, ਠੀਕ ਆ ਜੀ। ਗੋਹਾ ਸਾਡਾ ਸਾਰਾ ਲਿਫਟਿੰਗ ਹੋ ਰਿਹਾ, ਚੱਕ ਹੋ ਰਿਹਾ ਵਾ, ਠੀਕ ਆ ਜੀ। ਪਾਣੀ ਤਾਂ ਅਕਸਰ ਮੱਝਾਂ ਨੂੰ ਪਿਲਾਉਣ ਲਈ ਸਾਨੂੰ ਜ਼ਰੂਰੀ ਆ ਨਾ ਜੀ, ਗਰਮੀ ਆ। ਹਰ ਇਨਸਾਨ ਦਿਹਾੜੀ ਦੇ ਵਿੱਚ ਦਸ ਵਾਰੀ ਪਾਣੀ ਪੀਂਦਾ, ਕੋਈ ਪੰਦਰਾਂ ਵਾਰੀ ਪਾਣੀ ਪੀਂਦਾ। ਤੇ ਇੱਥੇ ਤੁਸੀਂ ਇਹ ਦੱਸੋ, ਇਹਨਾਂ ਨੂੰ ਦੋ ਵਾਰੀ ਅਸੀਂ ਚੌਵੀ ਘੰਟਿਆਂ 'ਚ ਸਿਰਫ ਦੋ ਵਾਰੀ ਸਵੇਰੇ ਤੇ ਸ਼ਾਮ ਪਾਣੀ ਪਿਲਾਉਂਦੇ ਹਾਂ।
ਇਹਨਾਂ ਨੂੰ ਛੱਤੀ ਘੰਟੇ, ਬਹੱਤਰ ਘੰਟੇ ਹੋ ਗਏ ਨਾ,
ਉਹ ਪਾਣੀ ਪਿਲਾਉਣ ਲਈ ਵੀ ਸਾਡੇ ਕੋਲੇ ਪਾਣੀ ਨਹੀਂ ਹੈਗਾ।
ਬਹੱਤਰ ਘੰਟੇ ਹੋ ਗਏ ਨਾ।
ਠੀਕ ਆ ਜੀ।
ਤੇ ਸਰ, ਹੁਣ ਤੁਸੀਂ ਆ- ਆਉਣ ਵਾਲੇ ਸਮੇਂ 'ਚ ਮੱਝਾਂ ਦਾ ਜਿਹੜੇ ਡੈਰੀ ਦਾ ਕਾਰੋਬਾਰ ਕਰੋਗੇ ਕਿ ਇਸ ਕਿੱਦਾਂ, ਤੁਹਾਡਾ ਡਿਸੀਜਨ ਕੀ ਆ?
ਦੇਖੋ, ਕਾਰੋਬਾਰ ਸਾਡੇ ਬਜ਼ੁਰਗ ਦਾਦੇ ਪੁਰਖੇ ਸਾਡੇ ਕਾਰੋਬਾਰ ਇਹ ਕਰਦੇ ਆ ਰਹੇ ਨੇ, ਪਰ ਅੱਜ ਸਾਡੇ ਹਾਲਾਤ ਇਹ ਹੋਏ ਪਏ ਨੇ ਵੀ ਸਰਕਾਰਾਂ ਤੇ ਅਫਸਰ, ਪੋਲਿਊਸ਼ਨ ਬੋਰਡ ਆ, ਇਹ ਇਹ ਚਾਹੁੰਦੇ ਨੇ ਵੀ ਇਹ ਡੈਰੀਆਂ ਦਾ ਕਾਰੋਬਾਰ ਜਿਹੜਾ ਧੰਦਾ ਵਾ ਇਹ ਛੱਡ ਕੇ ਇੱਥੋਂ ਚਲੇ ਜਾਣ, ਠੀਕ ਆ ਜੀ। ਇੱਥੇ ਇਹ ਇਹ ਤਾਂ ਕਲੋਨੀਆਂ ਕੱਟਣ ਨੂੰ ਫਿਰਦੇ ਆ ਮੇਰੇ ਹਿਸਾਬ ਨਾਲ ਵੀ ਇੱਥੇ ਡ- ਠੀਕ ਆ ਜੀ।
ਤੁਹਾਨੂੰ ਸਰਕਾਰ ਸਰਕਾਰਾਂ ਨੇ ਇੱਥੇ ਬਿਠਾਇਆ।
ਡੈਂਗਾਂ ਗੌਰਮੈਂਟ ਨੇ ਸਾਨੂੰ ਬਿਠਾ ਲਿਆ, ਅਸੀਂ ਆਪ ਥੋੜ੍ਹੀ ਆਏ ਆ। ਜਿੱਥੇ ਅਸੀਂ ਆਪ ਬੈਠੇ ਸੀ ਉੱਥੋਂ ਸਾਨੂੰ ਸ਼ਹਿਰੋਂ ਉਠਾਲ ਕੇ ਇੱਥੇ ਤੋਂ ਭੇਜਿਆ ਗਿਆ, ਠੀਕ ਆ ਜੀ। ਇੰਪਰੂਵਮੈਂਟ ਟਰਸਟ ਨੇ ਜਗ੍ਹਾ ਸਾਨੂੰ ਅਲਾਟ ਕਰਾ ਕੇ ਦਿੱਤੀ ਆ, ਠੀਕ ਆ ਜੀ। ਅਸੀਂ ਉਹਨਾਂ ਦੇ ਬਿਠਾਏ ਬੈਠੇ ਆ, ਅਸੀਂ ਕੋਈ ਧੱਕੇ ਨਾਲ ਤਾਂ ਨਹੀਂ ਬੈਠੇ, ਠੀਕ ਆ। ਜਿਹੜੀਆਂ ਜੇਲ੍ਹ ਤੋਂ ਅੱਗੇ ਡੈਂਗਾਂ ਨੇ ਜਾਂ ਫੈਕਟਰੀਆਂ ਲੱਗੀਆਂ, ਰੰਗਾਈ ਦੀਆਂ ਫੈਕਟਰੀਆਂ ਲੱਗੀਆਂ ਨੇ, ਉਹ ਕੋਈ ਉਹਨਾਂ ਨੂੰ ਕਿਸੇ ਨੇ ਬਿਠਾਇਆ ਤਾਂ ਨਹੀਂ ਹੈ। ਉਹਨਾਂ ਨੂੰ ਕਿਸੇ ਗੌਰਮੈਂਟ ਨੇ ਤਾਂ ਨਹੀਂ ਬਿਠਾਇਆ, ਉਹ ਨਜਾਇਜ਼ ਬੈਠੇ ਨੇ, ਠੀਕ ਆ ਜੀ। ਉਹਨਾਂ ਦਾ ਅੱਜ ਵੀ ਕੈਮੀਕਲ ਵਾਲਾ ਪਾਣੀ ਪੈ ਰਿਹਾ ਬੁੱਢੇ ਦਰਿਆ ਦੇ ਵਿੱਚ, ਠੀਕ ਆ ਜੀ। ਸਾਡਾ ਅਸੀਂ ਗੋਹਾ ਚੁਕਾ ਰਹੇ ਹਾਂ, ਸਾਡਾ ਸਿਰਫ ਪਾਣੀ ਉਹ ਵੀ ਸਾਡਾ ਈਟੀਪੀ ਪਲਾਂਟ ਦੇ ਵਿੱਚ ਜਾ ਰਿਹਾ, ਕੁਛ ਡੈਰੀਆਂ ਦਾ ਨਹੀਂ ਜਾ ਰਿਹਾ ਜਿੱਥੇ ਹਜੇ ਕਿ ਨਾਲੀਆਂ ਨਹੀਂ ਬਣੀਆਂ।
ਐਮਐਲਏ ਸਾਹਿਬ ਆਏ ਸੀ, ਐਮਐਲਏ ਸਾਹਿਬ ਐਕਸੀਅਨ ਸਾਹਿਬ ਨੂੰ ਬੁਲਾਇਆ ਪਰ ਉਹ ਆਏ ਨਹੀਂ।
ਐਮ ਉਹ ਉਹਨਾਂ ਨੇ ਅੱਧੇ ਘੰਟੇ ਦਾ ਟਾਈਮ ਦਿੱਤਾ ਵੀ ਮੈਂ ਅੱਧੇ ਘੰਟੇ 'ਚ ਪਹੁੰਚ ਰਿਹਾ। ਉਹਨਾਂ ਨੇ ਐਮਐਲਏ ਸਾਹਿਬ ਨੂੰ ਗਿਆਰਾਂ ਵਜੇ ਦਾ ਅੱਜ ਦਾ ਟਾਈਮ ਦਿੱਤਾ ਸੀ ਵੀ ਮੈਂ ਚੰਡੀਗੜ੍ਹ ਹਾਂ, ਗਿਆਰਾਂ ਵਜੇ ਪਹੁੰਚ ਜੂ, ਪਰ ਸਾਢੇ ਬਾਰਾਂ ਵੱਜ ਗਏ, ਹੁਣ ਤੱਕ ਕੋਈ ਨਹੀਂ ਆਇਆ।
ਇੱਕ ਵੱਜ ਗਿਆ।
ਐਮਐਲਏ ਸੁਣਾਈ ਨਹੀਂ ਹੋਈ। ਤੇ ਕਹਿ ਸਕਦੇ ਆਪ ਦੀ ਸਰਕਾਰ ਹੈ।
ਸਾਡੀ ਕੋਈ ਨਾ ਸਾਡੀ ਕੋਈ ਸੁਣਵਾਈ ਹੋ ਰਹੀ ਆ ਜੀ, ਨਾ ਸਾਨੂੰ ਕੋਈ ਪੁੱਛਿਆ ਜਾ ਰਿਹਾ। ਜੇ ਇਹ ਅਸੀਂ ਤਾਂ ਇਹ ਸਮਝਦੇ ਹਾਂ ਵੀ ਇੱਥੇ ਦੇ ਅਸੀਂ ਇਸ ਮੁਲਕ ਦੇ ਵਸਿੰਦੇ ਹੀ ਹੈ ਨਹੀਂ।
ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ, ਕੀ ਹੈ ਕਿ?
ਅਗਲੀ ਰਣਨੀਤੀ ਇਹੀ ਆ ਜੀ, ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵੀ ਸਾਡਾ ਛੇਤੀ ਤੋਂ ਛੇਤੀ ਹੱਲ ਕਰਵਾ ਕੇ ਦਿਓ, ਠੀਕ ਆ ਜੀ। ਬ- ਸਾਡੇ ਪਾਣੀ ਦੇ ਕਨੈਕਸ਼ਨ ਜਿਹੜੇ ਕੱਟੇ ਨੇ ਲਵਾ ਕੇ ਦਿੱਤੇ ਜਾਣ, ਠੀਕ ਆ ਜੀ। ਅਸੀਂ ਬਹੁਤ ਪਰੇਸ਼ਾਨ ਆ।